ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਟੋਡੀ ਰਾਗ ਦੇ ਅੰਦਰ ਜੋ ਮੁੱਖ ਵਾਕ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੇ ਨੇ, ਆਓ ਪਹਿਲਾਂ ਇਹਨਾਂ ਨੂੰ ਆਪਾਂ ਵਿਚਾਰਨ ਦਾ ਯਤਨ ਕਰੀਏ। ਸਤਿਗੁਰੂ ਜੀ ਕਹਿੰਦੇ ਨੇ ਕਿ ਇਸ ਮਨ ਨੂੰ ਜੇ ਕੋਈ ਸੁੱਖ ਹੈ ਤੇ ਉਹ ਕਿੱਥੋਂ ਪ੍ਰਾਪਤ ਹੋਣਾ ਹੈ? ਮਾਈ ਮੇਰੇ ਮਨ ਕੋ ਸੁਖ। ਮਾਈ ਦਾ ਭਾਵ ਹੈ ਹੇ ਮਾਂ, ਪਰਮਾਤਮਾ ਦਾ ਨਾਮ ਸਿਮਰਿਆ ਹੀ ਮੇਰੇ ਮਨ ਵਿੱਚ ਸੁੱਖ ਮਿਲਦਾ ਹੈ। ਮੇਰੇ ਮਨ ਕੋ ਸੁਖ, ਮੇਰੇ ਮਨ ਨੂੰ ਸੁੱਖ ਕਿੱਥੋਂ ਪ੍ਰਾਪਤ ਹੋਇਆ? ਪਰਮਾਤਮਾ ਦੇ ਨਾਮ ਨੂੰ ਸਿਮਰਨ ਦੇ ਨਾਲ। ਕੋਟ ਆਨੰਦ ਰਾਜ ਸੁਖ ਭੋਗਵੈ। ਕੋਟ ਆਨੰਦ, ਕਰੋੜਾਂ ਆਨੰਦ, ਕਰੋੜਾਂ। ਸਾਧ ਸੰਗਤ ਜੀ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ। ਸਤਿਗੁਰ ਕਹਿੰਦੇ ਨਾਮ ਨੂੰ ਸਿਮਰਨਾ ਕਰ, ਮਨ ਨੂੰ ਆਨੰਦਿਤ ਕਰ, ਸੁੱਖ ਪ੍ਰਾਪਤ ਕਰ ਲੈ ਨਾਮ ਦਾ, ਤੇ ਕਰੋੜਾਂ ਆਨੰਦ ਪ੍ਰਾਪਤ ਹੋ ਜਾਣਗੇ, ਕਰੋੜਾਂ। ਕੋਟ ਆਨੰਦ ਰਾਜ ਸੁਖ ਭੋਗਵੈ, ਫਿਰ ਰਾਜ ਵੀ ਪ੍ਰਾਪਤ ਹੋਵੇਗਾ, ਰਾਜ। ਤੇ ਜਦੋਂ ਰਾਜ, ਬਾਦਸ਼ਾਹੀਆਂ, ਪਾਤਸ਼ਾਹੀਆਂ ਪ੍ਰਾਪਤ ਹੁੰਦੀਆਂ ਨੇ ਨਾ, ਮਨ ਉਦੋਂ ਖੇੜੇ 'ਚ ਹੁੰਦਾ ਹੈ। ਪਰ ਸਤਿਗੁਰ ਕਹਿੰਦੇ ਹਰ ਸਿਮਰਤ, ਹਰੀ ਨੂੰ ਸਿਮਰਨ ਦੇ ਨਾਲ ਇਹ ਸਾਰਾ ਕੁਝ ਪ੍ਰਾਪਤ ਜਿਹੜਾ ਹੋਣਾ ਹੈ ਨਾ, ਆਪ ਜੀ ਜਦੋਂ ਬਾਣੀ ਪੜ੍ਹੋਗੇ ਤੇ ਧਿਆਨ ਆਵੇਗਾ ਕਿ ਕੋਟ ਆਨੰਦ ਰਾਜ ਸੁਖ ਭੋਗਵੈ। ਹੁਣ ਇੱਥੇ ਤੱਕ ਸਤਿਗੁਰੂ ਜੀ ਨੇ ਜਿਹੜਾ ਜ਼ਿਕਰ ਕੀਤਾ ਵੀ ਕਰੋੜਾਂ ਆਨੰਦ ਤੇ ਰਾਜ ਤੇ ਸੁੱਖ ਭੋਗੇਗਾ ਭਈ, ਅੱਗੇ ਵਿਸ਼ਰਾਮ ਦੇ ਕਰਕੇ ਲਿਖਿਆ ਹਰ ਸਿਮਰਤ। ਇਹ ਸੰਬੰਧਕ ਸ਼ਬਦ ਹੈ। ਸੰਬੰਧਕ ਸ਼ਬਦ ਹੁੰਦਾ ਹੈ ਕਿ ਜਿਹੜਾ ਅਗਲੀ ਗੱਲ ਨਾਲ ਵੀ ਤੇ ਪਿਛਲੀ ਗੱਲ ਨਾਲ ਵੀ ਦੋਨਾਂ ਦੇ ਨਾਲ ਮੇਲ ਕਰੇ, ਦੋਨਾਂ ਨੂੰ ਗੱਲਾਂ ਨੂੰ ਜੋੜੇ। ਇੱਥੇ ਸਤਿਗੁਰੂ ਜੀ ਕਹਿੰਦੇ ਹਰ ਸਿਮਰਤ, ਕਹਿੰਦੇ ਵੀ ਹਰੀ ਨੂੰ ਸਿਮਰਨ ਦੇ ਨਾਲ ਕੋਟ ਆਨੰਦ ਰਾਜ ਸੁਖ ਭੋਗਵੈ। ਫਿਰ ਅੱਗੇ ਸਤਿਗੁਰੂ ਜੀ ਕਹਿੰਦੇ ਨੇ ਬਿਨਸੈ ਸਭ ਦੁੱਖ। ਹੁਣ ਬਿਨਸੇ ਦੁੱਖ ਉਹ ਵੀ ਕਿਤਨਾ ਬਿਨਸੇ ਨੇ, ਉਹ ਵੀ ਹਰੀ ਦੇ ਸਿਮਰਨ ਦੇ ਨਾਲ। ਇਸ ਕਰਕੇ ਇਹ ਸੰਬੰਧਕ ਸ਼ਬਦ ਹੈ ਤੇ ਸਤਿਗੁਰੂ ਜੀ ਨੇ ਸੰਬੰਧਕ ਸ਼ਬਦ ਰਾਹੀਂ ਸਾਨੂੰ ਸਮਝਾਉਣਾ ਕੀਤਾ ਵੀ ਦੁੱਖ ਬਿਨਸ ਜਾਣਗੇ, ਸੁੱਖਾਂ ਦੀ ਪ੍ਰਾਪਤੀ ਹੋ ਜਾਵੇਗੀ, ਕਰੋੜਾਂ ਹੀ ਆਨੰਦ ਰਾਜ ਸੁਖ ਭੋਗੇਗਾ। ਕੋਟ ਜਨਮ ਕੇ ਕਿਲਬਿਖ ਨਾਸੈ, ਕਰੋੜਾਂ ਜਨਮਾਂ ਦੇ ਕਿਲਬਿਖ। ਹੁਣ ਕਿਲਬਿਖ ਕਹਿੰਦੇ ਨੇ ਪਾਪਾਂ ਨੂੰ, ਪਾਪਾਂ ਨੂੰ।
ਕਹਿੰਦੇ ਵੀ ਇੱਕ ਜਨਮ ਦੇ ਨਹੀਂ, ਉਹ ਵੀ ਕਰੋੜਾਂ ਜਨਮਾਂ ਦੇ ਆ। ਪਤਾ ਨਹੀਂ ਕਿਤਨੇ ਕੁ ਜਨਮਾਂ ਦੀ ਆਪਾਂ ਮੈਲ ਲਈ ਬੈਠੇ ਹਾਂ, ਕਿੰਨੇ ਕੁ ਜਨਮਾਂ ਦੇ ਪਾਪ ਲਈ ਬੈਠੇ ਹਾਂ, ਸਾਨੂੰ ਨਹੀਂ ਪਤਾ। ਕਿਉਂਕਿ ਲੇਖਾ ਜਿਹੜਾ ਹੋਣਾ ਹੈ ਨਾ, ਮਨੁੱਖਾ ਦੇਹੀ 'ਚ ਆ ਕੇ ਹੋਣਾ ਹੈ, ਇਹ ਧਿਆਨ 'ਚ ਰੱਖੀਏ। ਹੋਰ ਕਿਸੇ ਜੋਨ ਦੇ ਵਿੱਚ ਲੇਖਾ ਨਹੀਂ ਹੈਗਾ। 84 ਲੱਖ ਜੋਨਾਂ ਨੇ, ਉਹਨਾਂ ਵਿੱਚ ਅਸੀਂ ਕੀ ਖੱਟਿਆ, ਕੀ ਕਮਾਇਆ, ਕੀ ਕੁਝ ਕੀਤਾ, ਇਹ ਉਹਦਾ ਲੇਖਾ ਜੋ ਕੁਝ ਹੋਣਾ ਹੈ ਨਾ, ਉਹ ਮਨੁੱਖਾ ਜਨਮ 'ਚ ਹੋਣਾ ਹੈ। ਇਹਦਾ ਸਪਸ਼ਟ ਜਿਹਾ ਭਾਵ ਹੈ ਕਿ ਵੀ ਇਹਦਾ ਮਤਲਬ ਵੀ ਜਿਹੜਾ ਜੋ ਪਿੱਛੇ ਕਰਮ ਕੋਈ ਮਾੜੇ ਹੋਏ ਪਿਛਲੇ ਜਨਮਾਂ ਦੇ ਵਿੱਚ, ਉਹ ਜਨਮ ਦਾ ਲੇਖਾ ਵੀ ਇਸ ਮਨੁੱਖਿਆ ਦੇਹੀ ਨੂੰ ਦੇਣਾ ਪੈਣਾ। ਕਿਉਂ? ਕਿਉਂਕਿ ਇਹ ਸਰਦਾਰ ਹੈ। ਇਹ ਦੇਹੀ ਜਿਹੜੀ ਨਾ ਦੁਰਲੱਭ ਹੈ, ਇਸ ਦੇਹੀ ਨੂੰ ਸਰਦਾਰੀ ਦਿੱਤੀ ਗਈ ਹੈ। ਤੇ ਜਿਹੜਾ ਮੁਖੀ ਹੋਵੇ ਪੁੱਛਗਿੱਛ ਤੇ ਉਹਦੀ ਹੁੰਦੀ ਹੈ ਨਾ, ਬਾਕੀ ਤੇ ਪਰਜਾ ਆ। ਤੇ ਜਿਹਨੂੰ ਮੁਖੀ ਬਣਾਇਆ ਜਾਵੇ ਉਹਨੂੰ ਕਿਹਾ ਜਾਂਦਾ ਵੀ ਤੂੰ ਦੱਸ ਬਈ, ਤੇਰੇ ਕੋਲ ਲੇਖਾ ਹਿਸਾਬ ਕਿਤਾਬ ਲੈਣਾ ਹੈ। ਤੇ ਸਤਿਗੁਰੂ ਜੀ ਨੇ ਸਾਡੇ ਤੇ ਦਇਆ ਕੀਤੀ ਹੈ, ਰਹਿਮਤ ਕੀਤੀ ਹੈ ਕਲਯੁਗ ਦੇ ਇਸ ਭਿਆਨਕ ਦੌਰ ਅੰਦਰ, ਭਿਆਨਕ ਸਮੇਂ ਦੇ ਅੰਦਰ, ਵੀ ਜਿਹੜਾ ਬੜਾ ਭਿਆਨਕ ਹੈ, ਬੜਾ ਖਤਰਨਾਕ ਹੈ। ਇੱਥੇ ਗੁਰਮੁਖ ਪਿਆਰਿਓ ਸਾਕ ਸੰਬੰਧ ਜਿਉਂ-ਜਿਉਂ ਇਹ ਕਲਯੁਗ ਵੱਡਾ ਹੋ ਰਿਹਾ ਹੈ ਨਾ, ਤਿਉਂ ਤਿਉਂ ਸਾਡੇ ਜੀਵਨ ਦੇ ਜਿਹੜੇ ਸੰਬੰਧ ਨੇ ਉਹ ਫਿੱਕੇ ਪੈ ਰਹੇ ਨੇ। ਸਾਡੇ ਸੰਬੰਧਾਂ ਦੇ ਵਿੱਚ ਕਿੱਥੇ ਭਰਾ ਭਰਾ ਲਈ ਜਾਨ ਦਿੰਦਾ ਸੀਗਾ, ਅੱਜ ਜਾਨ ਲੈਂਦਾ ਹੈ। ਕਿੱਥੇ ਭੈਣ ਭਰਾ ਆਪਸ ਦੇ ਵਿੱਚ ਸ਼ਰਮਸਾਰ ਹੋਇਆ ਕਰਦੇ ਸਨ, ਇੱਕ ਦੂਜੇ ਦੀ ਲਾਜ ਰੱਖਦੇ ਸਨ, ਅੱਜ ਲੱਜ ਨਹੀਂ ਰਹੀ। ਕਿੱਥੇ ਮਾਤਾ ਪਿਤਾ ਦਾ ਸਤਿਕਾਰ ਹੋਇਆ ਕਰਦਾ ਸੀ, ਅੱਜ ਧੀਆਂ ਪੁੱਤਰ ਕਿੰਨਾ ਕੁ ਸਤਿਕਾਰ ਕਰਦੇ ਆ, ਇਹ ਆਪਾਂ ਆਪ ਨਿਰੀਖਣ ਕਰ ਲੈਣਾ ਹੈ, ਕਿਸੇ ਨੂੰ ਕਹਿਣ ਦੀ ਲੋੜ ਨਹੀਂ। ਮੈਂ ਕਿਉਂ ਕਹਾਂ ਵੀ ਨਹੀਂ ਕਰਦੇ। ਇਹ ਤੇ ਪਤਾ ਹੀ ਹੈ ਸਭ ਨੂੰ, ਆਪੋ ਆਪਣੇ ਮਨ ਦੇ ਨਾਲ ਪੁੱਛ ਵੀ ਕਿੰਨਾ ਕੁ ਸਤਿਕਾਰ ਕਰਦੇ ਆ, ਕਿਹੜੀ ਬੋਲੀ ਨਾਲ ਬੋਲਦੇ ਆ। ਤੇ ਜਦੋਂ ਆਪਣੇ ਵੱਲ ਆਪਾਂ ਝਾਤੀ ਮਾਰ ਕੇ ਦੇਖ ਲਓ ਵੀ ਅਸੀਂ ਜਦੋਂ ਆਪਣੇ ਮਾਤਾ ਪਿਤਾ ਦੇ ਸਾਹਮਣੇ ਹੁੰਦੇ ਸਾਂ ਤੇ ਮਾਤਾ ਪਿਤਾ ਸਾਹਮਣੇ ਇੱਦਾਂ ਬੋਲ ਲੈਂਦੇ ਸਾਂ ਆਪਾਂ, ਜਿੱਦਾਂ ਅੱਜ ਬੱਚੇ ਸਾਡੇ ਸਾਹਮਣੇ ਬੋਲਦੇ ਨੇ। ਸਾਨੂੰ ਤਾਂ ਬਾਹਰ ਵੀ ਕਿਸੇ ਨਾਲ ਅਸੀਂ ਝਗੜਾ ਕਰ ਲੈਣਾ ਤੇ ਘਰ ਦਾ ਡਰ ਹੁੰਦਾ ਸੀ ਵੀ ਬਾਹਰ ਤੇ ਅਸੀਂ ਲੜ ਕੇ ਆਏ ਹਾਂ, ਉਲਟਾ ਬਾਪੂ ਨੇ ਘਰੇ ਜਾ ਕੇ ਕੁੱਟਣਾ ਹੈ, ਘਰੋਂ ਮਾਰ ਪੈਣੀ ਹੈ ਉਲਟੀ, ਮਾਂ ਨੇ ਕੁੱਟਣਾ ਹੈ, ਦਾਦੀ ਨੇ ਝਿੜਕਣਾ ਹੈ। ਪਰ ਕਿੱਥੇ ਗਿਆ? ਕੁਝ ਨਹੀਂ। ਅੱਜ ਤੇ ਗੁਰਮੁਖ ਪਿਆਰਿਓ ਬੱਚੇ ਬਾਹਰ ਵੀ ਲੜਦੇ ਨੇ, ਘਰ ਵੀ ਲੜਦੇ ਨੇ। ਭਾਗਾਂ ਵਾਲੇ ਮਾਂ ਪਿਓ ਨੇ ਜਿਨ੍ਹਾਂ ਦੇ ਬੱਚੇ ਸਿਆਣੇ ਨੇ, ਜਿਨ੍ਹਾਂ ਨੂੰ ਬੋਲਣ ਦਾ ਪਤਾ ਹੈ, ਜਿਨ੍ਹਾਂ ਨੂੰ ਸੱਭਿਆਚਾਰਕ ਬੋਲੀ ਆਉਂਦੀ ਹੈ, ਜਿਨ੍ਹਾਂ ਨੂੰ ਪਤਾ ਹੈ ਕਿ ਅੱਜ ਵੀ ਕਿਵੇਂ ਚਰਨ ਛੂਹੀਦੇ ਨੇ। ਅੱਜ ਗੁਰਮੁਖ ਪਿਆਰੇ ਚਰਨ ਛੂਹਣ ਦਾ ਤਰੀਕੇ ਵੀ ਬਦਲ ਗਏ ਆ।
ਜੇ ਪਿੱਛੇ ਜੇ ਕਿਤੇ ਇੱਦਾਂ ਭੁੱਲ ਭੁਲੇਖੇ ਨਾਲ ਮਾੜਾ ਜਿਹਾ ਕਰ ਲੈਣਾ ਵੀ ਥੋੜ੍ਹਾ ਉਹ ਦੂਰੋਂ ਜੇ ਹੱਥ ਕਰਕੇ ਅਤੇ ਮੱਥਾ ਟੇਕ ਦੇਣਾ। ਅਤੇ ਮੈਨੂੰ ਅੱਜ ਵੀ ਯਾਦ ਆ ਕਿ ਸਾਡੀਆਂ ਮਾਸੀਆਂ ਭੂਆ ਅੱਗੋਂ ਕਹਿ ਦਿੰਦੀਆਂ ਸਨ, ਕੀ ਗੱਲ ਲੱਕ ਕਮਜ਼ੋਰ ਆ ਤੇਰਾ, ਥੱਲੇ ਝੁੱਕ ਕੇ ਪੈਰੀਂ ਹੱਥ ਲਾ, ਝੁੱਕ ਕੇ ਪੈਰੀਂ ਹੱਥ ਲਾ। ਇਹ ਸਾਡਾ ਸੱਭਿਆਚਾਰ ਸੀਗਾ। ਅੱਜ ਤਾਂ ਦੂਰੋਂ ਹੀ ਐਂ ਕਰ ਦਿੰਦੇ ਆ ਜੀ, ਪੈਰੀਂ ਪੈਣਾ ਮਾਸੀ ਜੀ, ਉਹ ਵੀ ਬਹੁਤ ਘੱਟ ਕਹਿੰਦੇ ਨੇ, ਉਹ ਕੋਈ ਕੋਈ ਕਹਿੰਦਾ। ਸਤਿਗੁਰੂ ਜੀ ਕਹਿੰਦੇ ਨੇ ਭਲਿਆ ਇਸ ਸੰਸਾਰ ਦੇ ਅੰਦਰ ਤੂੰ ਵਿਚਰਦਾ, ਜੇ ਤੈਨੂੰ ਸਰਦਾਰੀ ਮਿਲੀ ਤਾਂ ਲੇਖਾ ਵੀ ਤੈਨੂੰ ਹੀ ਦੇਣਾ ਪੈਣਾ ਹੈ। ਪਰ ਜੇ ਸੱਭਿਆਚਾਰ ਨੂੰ ਸਮਾਜ ਦੇ ਵਿੱਚ ਆਪਾਂ ਕਾਇਮ ਰੱਖਾਂਗੇ, ਸਾਡੇ ਜੀਵਨ ਦੇ ਅੰਦਰ gurmat ਹੋਵੇਗੀ, ਗੁਰੂ ਦੀ ਮੱਤ ਹੋਵੇਗੀ, ਸਾਨੂੰ ਬਹਿਣਾ, ਖਲੋਣਾ, ਪਹਿਨਣਾ, ਖਾਣਾ, ਬੋਲਣਾ ਆ ਜਾਵੇਗਾ ਕਿ ਅਸੀਂ ਪਹਿਨਣਾ ਕੀ ਹੈ, ਖਾਣਾ ਕੀ ਹੈ, ਬੋਲਣਾ ਕਿਵੇਂ ਹੈ। ਅਤੇ ਸਤਿਗੁਰੂ ਜੀ ਨੇ ਇਸ ਕਲਯੁਗ ਦੇ ਭਿਆਨਕ ਸਮੇਂ ਦੇ ਵਿੱਚ ਸਾਨੂੰ ਨਾਮ ਦੀ ਦਾਤ ਦਿੱਤੀ ਹੈ ਕਿ ਭਲਿਆ ਤੇਰੇ ਕਰੋੜਾਂ ਪਾਪ ਜਿਹੜੇ ਨੇ ਉਹ ਨਾਸ ਹੋ ਜਾਣਗੇ। ਕੋਟ ਜਨਮ ਕੇ ਕਿਲਬਿਖ ਨਾਸੇ, ਉਹ ਨੱਸ ਜਾਂਦੇ ਨੇ। ਕਿਵੇਂ ਨੱਸ ਜਾਂਦੇ ਨੇ? ਕਹਿੰਦੇ ਸਿਮਰਤ ਪਾਵਨ, ਸਿਮਰਤ ਪਰਮਾਤਮਾ ਦਾ ਨਾਮ ਸਿਮਰਿਆ, ਪਰਮਾਤਮਾ ਦੇ ਨਾਮ ਨੂੰ ਧਿਆਇਆ। ਬੋਲੋ ਸਤਿਨਾਮ ਸ੍ਰੀ, ਫਿਰ ਬੋਲੋ ਇੱਕ ਵਾਰੀ ਸਤਿਨਾਮ ਸ੍ਰੀ ਵਾਹਿਗੁਰੂ। ਇਹੀ ਸਤਿਨਾਮ ਹੈ ਗੁਰਮੁਖ ਪਿਆਰਿਓ। ਕਿਲਬਿਖ ਇੱਦਾਂ ਹੀ ਜਾਣੇ ਆ, ਪਤਾ ਨਹੀਂ ਕਿਹੜੇ ਵੇਲੇ ਕਿਹੜੀ ਸੁਰਤ, ਕਿਹੜੇ ਵੇਲੇ ਕਿਹੜਾ ਬੋਲ ਗੁਰੂ ਦੇ ਚਰਨਾਂ ਵਿੱਚ ਜਾ ਕੇ ਟਿਕ ਜਾਣਾ ਹੈ, ਸੁਰਤ ਟਿਕ ਜਾਣੀ ਹੈ ਅਤੇ ਨਾਸ਼ ਹੋ ਜਾਣਾ ਪਾਪਾਂ ਦਾ ਨਾਸ। ਜਿਵੇਂ ਬਹੁਤ ਸਾਰਾ ਰੂੰ ਰੱਖਿਆ ਹੋਵੇ ਨਾ, ਅਤੇ ਛੋਟੀ ਜਿਹੀ ਇੱਕ ਅੱਗ ਦੀ ਤੀਲੀ ਲਾ ਦਿਓ, ਸੜ ਕੇ ਸੁਆਹ ਹੋ ਜਾਂਦਾ ਉਹ। ਜਿੰਨੀ ਮਰਜ਼ੀ ਲੱਕੜ ਪਈ ਹੋਵੇ, ਇੱਕ ਛੋਟੀ ਜਿਹੀ ਤੀਲੀ ਲਾ ਦਿਓ, ਸੜ ਕੇ ਸੁਆਹ ਹੋ ਜਾਂਦੀ ਹੈ। ਐਵੇਂ ਰੱਬ ਦੇ ਨਾਮ ਦੇ ਵਿੱਚ ਤਾਕਤ ਹੈ, ਪਾਪਾਂ ਨੂੰ ਸਾੜ ਕੇ ਸੁਆਹ ਕਰ ਦਿੰਦਾ, ਖਤਮ ਕਰ ਦਿੰਦਾ ਇੱਕ ਪਲ ਦੇ ਅੰਦਰ, ਖਿੰਨ ਮਾਤਰ ਸਮੇਂ ਦੇ ਅੰਦਰ। ਜੇ ਇੱਕ ਖਿੰਨ ਮਾਤਰ ਸਮਾਂ ਵੀ ਨਾਮ ਦੀ ਪ੍ਰਾਪਤੀ ਹੋ ਜਾਵੇ। ਕੋਟ ਜਨਮ ਕੇ ਕਿਲਬਿਖ ਨਾਸੇ, ਸਿਮਰਤ ਪਾਵਨ ਮਨ ਤਨ ਸੁਖ। ਪਰਮਾਤਮਾ ਨੂੰ ਸਿਮਰਿਆ ਭਈ ਮਨ ਤੇ ਤਨ ਵੀ ਪਵਿੱਤਰ ਹੋ ਜਾਏਗਾ। ਪਾਵਨ, ਪਾਵਨ ਕਹਿੰਦੇ ਨੇ ਪਵਿੱਤਰ ਨੂੰ, ਕਹਿੰਦੇ ਪਾਵਨ ਹੋ ਜਾਵੇਗਾ, ਭਾਵ ਪਵਿੱਤਰ ਹੋ ਜਾਏਗਾ, ਆਤਮਿਕ ਆਨੰਦ ਦੀ ਪ੍ਰਾਪਤੀ ਹੋਵੇਗੀ ਤੇ ਕਰੋੜਾਂ ਜਨਮਾਂ ਦੇ ਕੀਤੇ ਹੋਏ ਜਿਹੜੇ ਪਾਪ ਨੇ ਨਾ, ਉਹ ਨਾਸ ਹੋ ਜਾਣਗੇ, ਉਹ ਨਾਸ ਹੋ ਜਾਣਗੇ। ਅੱਗੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਕਹਿੰਦੇ ਦੇਖ ਸਰੂਪ ਪੂਰਨ ਭਈ ਆਸਾ, ਦਰਸ਼ਨ ਭੇਟਤ ਉਤਰੇ ਭੁੱਖ।
ਸਿਮਰਨ ਦੀ ਬਰਕਤ ਦੇ ਨਾਲ, ਸਿਮਰਨ ਦੀ ਰਹਿਮਤ ਦੇ ਨਾਲ ਜਿਉਂ-ਜਿਉਂ ਮਨੁੱਖ ਸਿਮਰਨ ਕਰਦਾ ਹੈ ਨਾ, ਤੇ ਮਨ ਪਵਿੱਤਰ ਹੁੰਦਾ ਹੈ, ਨਿਰਮਲ ਹੁੰਦਾ ਹੈ, ਮੈਲ ਧੋਤੀ ਜਾਂਦੀ ਹੈ ਨਾ। ਜਿਹੜਾ ਮੈਲਾ ਹੈ, ਜਿਉਂ-ਜਿਉਂ ਮੈਲ ਧੋਤੀ ਜਾਂਦੀ ਹੈ, ਤਿਉਂ-ਤਿਉਂ ਫਿਰ ਅੰਦਰ ਜਿਹੜਾ ਪ੍ਰਕਾਸ਼ ਹੈ ਨਾ ਪ੍ਰਭੂ ਦਾ, ਜਿਹੜੀ ਜੋਤ ਅੰਦਰ ਹੈ, ਸਭ ਮਹਿ ਜੋਤ ਜੋਤ ਹੈ ਸੋਏ, ਗੁਰ ਸਾਖੀ ਜੋਤ ਪ੍ਰਗਟ ਹੋਏ, ਉਹ ਜੋਤ ਫਿਰ ਸਾਧ ਸੰਗਤ ਜੀ ਦਿਖਣੀ ਆਰੰਭ ਹੋ ਜਾਂਦੀ ਹੈ, ਉਹਦਾ ਪ੍ਰਕਾਸ਼ ਦਿਖਣਾ ਆਰੰਭ ਹੋ ਜਾਂਦਾ ਹੈ। ਜਿਉਂ-ਜਿਉਂ ਆਪਾਂ ਸਿਮਰਨ ਕਰਦੇ ਹਾਂ, ਜਿਉਂ-ਜਿਉਂ ਪਰਮਾਤਮਾ ਦੇ ਨਾਮ ਨੂੰ ਧਿਆਉਂਦੇ ਹਾਂ, ਉੱਦਾਂ ਅਸੀਂ ਰੱਬ ਹੀ ਲੱਭਦੇ ਰਹਿੰਦੇ ਹਾਂ, ਰੱਬੀ ਜੋਤ ਹੀ ਲੱਭਦੇ ਰਹਿੰਦੇ ਹਾਂ, ਪਰ ਰੱਬ ਸਾਡੇ ਅੰਦਰ ਬੈਠਾ ਹੈ। ਦਿਸਦਾ ਕਿਉਂ ਨਹੀਂ ਆ? ਕਿਉਂਕਿ ਮਲੀਨਤਾ ਬੜੀ ਹੈ, ਮਨ ਮੈਲਾ ਬੜਾ ਹੈ। ਪਰ ਜਿਉਂ-ਜਿਉਂ ਆਪਾਂ ਸਿਮਰਨ ਕਰਾਂਗੇ, ਬਾਣੀ ਪੜ੍ਹਾਂਗੇ, ਆਪਣੀ ਸ਼ਰਧਾ, ਪਿਆਰ, ਭਾਵਨਾ, ਅਕੀਦਾ ਆਪਣਾ ਜਿਹੜਾ ਹੈ ਉਹ ਗੁਰੂ ਨੂੰ ਸਮਰਪਿਤ ਕਰਾਂਗੇ, ਭੇਟ ਕਰਾਂਗੇ, ਭਾਵਨਾ ਦੇ ਨਾਲ ਗੁਰੂ ਘਰ ਵਿੱਚ ਹਾਜ਼ਰੀ ਭਰਾਂਗੇ, ਬਾਣੀ ਪੜ੍ਹਾਂਗੇ, ਸੁਣਾਂਗੇ, ਵਿਚਾਰਾਂਗੇ, ਗਾਵਾਂਗੇ। ਜਿਉਂ-ਜਿਉਂ ਗਾਵਾਂਗੇ ਤਿਉਂ-ਤਿਉਂ ਮਨ ਦੇ ਅੰਦਰ ਉਹ ਪ੍ਰੇਮ ਜਿਹੜਾ ਹੈ ਨਾ, ਭਾਵਨਾ ਜਿਹੜੀ ਹੈ ਨਾ, ਉਹ ਸਾਧ ਸੰਗਤ ਜੀ ਟਿਕਾ ਕਰੇਗੀ ਤੇ ਸਿਮਰਨ ਦੇ ਨਾਲ ਮਨ ਜਿਹੜਾ ਮੈਲਾ ਹੈ ਨਾ, ਉਹ ਪਾਵਨ ਹੋ ਜਾਵੇਗਾ, ਪਵਿੱਤਰ ਹੋ ਜਾਵੇਗਾ, ਉਹ ਨਿਰਮਲ ਹੋ ਜਾਵੇਗਾ, ਮੈਲ ਤੋਂ ਰਹਿਤ ਹੋ ਜਾਵੇਗਾ। ਸਤਿਗੁਰੂ ਕਹਿੰਦੇ ਦੇਖ ਸਰੂਪ ਪੂਰਨ ਭਈ ਆਸਾ। ਹੁਣ ਸਰੂਪ ਦੇਖ ਕੇ, ਦਰਸ਼ਨ ਕਰਕੇ ਨਾ ਉਸ ਜੋਤ ਦੇ, ਤੇ ਪੂਰਨ ਭਈ ਆਸਾ, ਜਿਹੜੀ ਮੁਰਾਦ ਹੈ ਨਾ ਮਨ ਦੀ, ਜਿਹੜੀ ਇੱਛਾ ਹੈ, ਸਤਿਗੁਰੂ ਕਹਿੰਦੇ ਪੂਰੀ ਹੋਵੇਗੀ। ਤੇ ਸਿਮਰਨ ਕਰਨ ਵਾਲੇ ਦੀ ਇੱਕੋ ਹੀ ਇੱਛਾ ਹੁੰਦੀ ਹੈ ਜੀ, ਭਗਤੀ ਕਰਨ ਵਾਲੇ ਦੀ ਜਿਹੜੀ ਇੱਛਾ ਹੁੰਦੀ ਹੈ ਨਾ, ਜਿਹੜਾ ਬੰਦਗੀ 'ਚ ਜੁੜਦਾ ਹੈ, ਜਿਹੜਾ ਮਨ ਨੂੰ ਨਿਰਮਲ ਕਰਦਾ ਹੈ, ਉਹ ਪ੍ਰਭੂ ਦੇ ਦਰਸ਼ਨ ਕਰਨਾ ਚਾਹੁੰਦਾ ਹੈ। ਉਹਦੀ ਇੱਛਾ ਦੁਨਿਆਵੀ ਪਦਾਰਥਾਂ ਦੀ ਨਹੀਂ ਹੁੰਦੀ ਕਿ ਮੈਂ ਸਿਮਰਨ ਕਰ ਰਿਹਾ ਜੀ, ਮੈਨੂੰ ਫਲਾਣੀ ਚੀਜ਼ ਮਿਲ ਜੇ, ਮੈਨੂੰ ਰਾਜ ਭਾਗ ਮਿਲ ਜੇ, ਮੈਨੂੰ ਕੋਈ ਕੋਠੀ ਮਿਲ ਜੇ, ਕੋਈ ਕਾਰ ਮਿਲ ਜੇ। ਨਾ, ਜਦੋਂ ਸਿਮਰਨ ਵਿੱਚ ਮਨ ਪਵਿੱਤਰ ਹੋਣਾ ਆਰੰਭ ਹੋ ਗਿਆ ਨਾ, ਫਿਰ ਜਿਹੜੀ ਇੱਛਾ ਹੈ ਉਹ ਇਹ ਹੋਵੇਗੀ ਕਿ ਪ੍ਰਭੂ ਜੀ ਤੁਹਾਡੇ ਦਰਸ਼ਨ ਹੋ ਜਾਣ, ਤੁਹਾਡੇ ਦਰਸ਼ਨ ਹੋ ਜਾਣ, ਕਿਤੇ ਮੇਰੇ ਭਾਗ ਜਾਗ ਪੈਣ, ਕਿਤੇ ਮੇਰਾ ਜੀਵਨ ਸਫਲ ਹੋ ਜਾਵੇ। ਫਿਰ ਇਹ ਇੱਛਾ ਅੰਦਰੋਂ ਪ੍ਰਗਟ ਹੁੰਦੀ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਪੂਰਨ ਭਈ ਆਸਾ, ਜਿਹੜੀ ਆਸ ਲਾਈ ਬੈਠਾ ਸੀ ਨਾ, ਸਤਿਗੁਰੂ ਜੀ ਕਹਿੰਦੇ ਨੇ ਦੇਖ ਸਰੂਪ ਪਰਮਾਤਮਾ ਦਾ, ਫਿਰ ਉਹ ਸਰੂਪ ਜਿਹੜਾ ਦੇਖਦੇ ਨੇ, ਜਿਹੜਾ ਸਰੂਪ, ਕਿਹੜਾ ਸਰੂਪ? ਜਿਹੜਾ ਅਦ੍ਰਿਸ਼ਟ ਹੈ, ਜਿਹੜਾ ਅਦ੍ਰਿਸ਼ਟ ਹੈ, ਕਿਸੇ ਮੂਰਤ 'ਚ ਨਹੀਂ ਹੈ, ਕਿਸੇ ਜੋਨ 'ਚ ਨਹੀਂ ਹੈ, ਜਿਹਦਾ ਕੋਈ ਚੱਕਰ ਨਹੀਂ ਹੈ, ਚਿੰਨ੍ਹ ਨਹੀਂ ਹੈ, ਉਹ ਸਰੂਪ ਦਿਖਾਈ ਦਿੰਦਾ ਹੈ। ਤੇ ਜਦੋਂ ਉਹ ਸਰੂਪ ਦਿਖਾਈ ਦਿੰਦਾ ਹੈ ਨਾ ਸਾਧ ਸੰਗਤ ਜੀ, ਤੇ ਮਨ ਆਨੰਦਿਤ ਹੋ ਜਾਂਦਾ ਹੈ। ਕੋਟ ਆਨੰਦ ਰਾਜ ਸੁਖ ਭੋਗਵੈ।
ਕਰੋੜਾਂ ਰਾਜ ਭਾਗ ਪ੍ਰਾਪਤ ਵੀ ਹੁੰਦੇ ਹੋਣ ਨਾ, ਤੇ ਇੱਕ ਪਾਸੇ ਇਹ ਸਰੂਪ ਦਿਖਾਈ ਦਿੰਦਾ ਹੋਵੇ ਤੇ ਕੋਈ ਪੁੱਛ ਲਵੇ ਭਲਿਆ ਕਿਹੜੀ ਚੀਜ਼ ਚਾਹੀਦੀ ਹੋ, ਤੇ ਦੁਨਿਆਵੀ ਜਿਹੜੇ ਮਨੁੱਖ ਆ ਉਹ ਤੇ ਕਹਿਣਗੇ ਸੰਸਾਰ ਦੇ ਪਦਾਰਥ ਮਿਲ ਜਾਣ, ਪਰ ਰੱਬ ਦੀ ਭਗਤੀ ਕਰਨ ਵਾਲਾ, ਸਿਮਰਨ ਕਰਨ ਵਾਲਾ ਕਹੇਗਾ ਨਹੀਂ, ਮੈਂ ਤੇ ਸਰੂਪ ਦੇਖਣਾ, ਪਰਮਾਤਮਾ ਦੇ ਦਰਸ਼ਨ ਕਰਨੇ, ਮੈਨੂੰ ਕਰੋੜਾਂ ਪਦਾਰਥ ਨਹੀਂ ਚਾਹੀਦੇ, ਮੈਨੂੰ ਦੁਨੀਆ ਦੇ ਦੁਨਿਆਵੀ ਸੁੱਖ ਨਹੀਂ ਚਾਹੀਦੇ ਜਿਹੜੇ ਬਿਨਸਣ ਵਾਲੇ ਨੇ, ਮੈਨੂੰ ਤੇ ਆਨੰਦ ਚਾਹੀਦਾ ਏ, ਉਹ ਖੇੜਾ ਚਾਹੀਦਾ ਏ ਜਿਹੜਾ ਸਦਾ ਹੀ ਟਿਕਿਆ ਰਹਿੰਦਾ ਏ। ਆਨੰਦ ਸਦਾ ਹੀ ਹੈ। ਅਨੰਦਪੁਰ ਸਾਹਿਬ ਦੀ ਧਰਤੀ ਜਿੱਥੇ ਆਨੰਦ ਵਰਤਦਾ ਹੈ ਨਾ, ਭਾਵੇਂ ਮੇਰੇ ਕਲਗੀਧਰ ਪਿਤਾ ਜੀਆਂ ਨੂੰ ਉੱਥੋਂ ਅਨੰਦਪੁਰ ਛੱਡ ਕੇ ਆਉਣਾ ਪਿਆ, ਅਨੰਦਪੁਰ ਸਾਹਿਬ ਗੁਰਮੁਖ ਪਿਆਰਿਓ ਅੱਜ ਵੀ ਆਨੰਦ ਖੇੜੇ ਦੇ ਵਿੱਚ, ਉੱਥੋਂ ਆਨੰਦ ਗਿਆ ਥੋੜ੍ਹਾ ਕਿਤੇ। ਅੱਜ ਵੀ ਉੱਥੇ ਸਾਹਿਬਜ਼ਾਦੇ ਉਹਨਾਂ ਗਲੀਆਂ ਦੇ ਵਿੱਚ ਖੇਡਦੇ ਨੇ, ਅੱਜ ਵੀ ਗੁਰੂ ਕਲਗੀਧਰ ਪਿਤਾ ਉੱਥੇ ਮੌਜੂਦ ਨੇ, ਅੱਜ ਵੀ ਖੰਡੇ ਬਾਟੇ ਦੀ ਪੌਲ ਉੱਥੇ ਦਿੱਤੀ ਜਾਂਦੀ ਹੈ, ਅੱਜ ਵੀ ਉਹ ਪੰਜ ਪਿਆਰੇ ਉੱਥੇ ਮੌਜੂਦ ਨੇ, ਅੱਜ ਵੀ ਆਨੰਦ ਹੀ ਆਨੰਦ ਆ। ਆਪਾਂ ਹਰ ਹੋਲੇ ਮਹੱਲੇ 'ਤੇ ਵਿਸਾਖੀ 'ਤੇ ਦਰਸ਼ਨ ਕਰਨ ਜਾਂਦੇ ਹਾਂ ਨਾ, ਕੀ ਆਨੰਦ ਘੱਟ ਹੈ ਉੱਥੇ? ਉਹ ਨਹੀਂ ਘੱਟਦਾ। ਜਿਹੜਾ ਆਨੰਦ ਹੈ ਨਾ ਉਹ ਆਨੰਦ ਹੀ ਹੈ, ਕਿਉਂਕਿ ਉਹਦਾ ਵਿਪਰੀਤ ਸ਼ਬਦ ਹੀ ਨਹੀਂ ਹੈ। ਸਾਧ ਸੰਗਤ ਜੀ, ਵਿਪਰੀਤ ਸ਼ਬਦ ਨਹੀਂ ਹੈ। ਸੁੱਖ ਦਾ ਵਿਪਰੀਤ ਦੁੱਖ ਆ, ਦਿਨ ਦਾ ਰਾਤ ਆ, ਪਰ ਆਨੰਦ ਦਾ ਕੋਈ ਵਿਪਰੀਤ ਸ਼ਬਦ ਨਹੀਂ ਹੈ। ਸਤਿਗੁਰ ਕਹਿੰਦੇ ਦੇਖ ਸਰੂਪ ਪੂਰਨ ਭਈ ਆਸਾ, ਦਰਸ਼ਨ ਭੇਟਤ ਉਤਰੇ ਭੁੱਖ। ਦਰਸ਼ਨ ਭੇਟਤ, ਦਰਸ਼ਨ ਕਰਕੇ ਮਨ ਦੀ ਭੁੱਖ, ਮਨ ਦੀ ਜਿਹੜੀ ਭੁੱਖ ਸੀ ਨਾ, ਜਿਹੜੀ ਮੋਹ ਮਾਇਆ ਦੀ ਭੁੱਖ ਬੰਦੇ ਨੂੰ ਲੱਗਦੀ ਹੈ ਨਾ, ਉਸ ਬਾਬਤ ਗੁਰੂ ਨਾਨਕ ਦੇਵ ਜੀ ਮਹਾਰਾਜ ਬੜੇ ਪਿਆਰੇ ਬਚਨ ਕਹਿੰਦੇ ਨੇ, ਅਸੀਂ ਰੋਜ਼ ਪੜ੍ਹਦੇ ਹਾਂ ਪਰ ਪੜ੍ਹਨ ਤੱਕ ਸੀਮਤ ਹਾਂ। ਸਤਿਗੁਰ ਕਹਿੰਦੇ ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆਂ ਭਾਰ। ਸਵੇਰੇ ਇਹ ਪੜ੍ਹਦੇ ਹਾਂ ਪਰ ਫਿਰ ਤੁਰ ਇਸੇ ਪਾਸੇ ਪੈਂਦੇ ਹਾਂ ਵੀ ਕੋਈ ਨਾ ਕੋਈ ਪੰਡ ਬੰਨ੍ਹ ਹੀ ਲਈਏ, ਕੋਈ ਨਾ ਕੋਈ ਪੰਡ ਬੱਝ ਹੀ ਜਾਵੇ, ਕੋਈ ਨਾ ਕੁਝ ਕਮਾ ਹੀ ਲਈਏ, ਕੋਈ ਨਾ ਕੁਝ ਆ ਹੀ ਜਾਵੇ ਘਰ ਵਿੱਚ। ਕਮਾਉਣਾ ਚਾਹੀਦਾ, ਕਿਰਤ ਕਰਨੀ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਪਹਿਲਾ ਸਾਡਾ ਇਹ ਫਰਜ਼ ਬਣਾਇਆ ਹੈ, ਕਹਿੰਦੇ ਕਿਰਤ ਕਰੋ, ਫਿਰ ਨਾਮ ਜਪੋ। ਫਿਰ ਨਾਮ ਜਪ ਲਿਆ, ਕਿਰਤ ਕਰ ਲਈ, ਹੁਣ ਤੁਹਾਡੇ ਕੋਲੋਂ ਦੋ ਧਨ ਆ ਗਏ। ਇੱਕ ਤੇ ਕਿਰਤ ਦੁਆਰਾ ਧਨ ਮਿਲ ਗਿਆ ਆਪ ਜੀ ਨੂੰ, ਤੇ ਇੱਕ ਨਾਮ ਜਪਣ ਦੁਆਰਾ ਧਨ ਮਿਲ ਗਿਆ। ਤੇ ਹੁਣ ਕੀ ਕਰਨਾ ਅਗਲਾ ਕੀ ਹੈ ਜੀ? ਵੰਡ ਛਕੋ।
ਹੁਣ ਕਹਿੰਦੇ ਇਹ ਵੰਡ ਕੇ ਛਕੋ, ਵੰਡ ਕੇ ਛਕੋ। ਕਿਰਤ ਦੁਆਰਾ ਕਮਾਇਆ ਧਨ ਵੀ ਵੰਡ ਕੇ ਛਕੋ ਤੇ ਨਾਮ ਜਪ ਕੇ ਕਮਾਇਆ ਧਨ ਵੀ ਵੰਡ ਕੇ ਛਕੋ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਦੋ ਜਾਈ। ਨਾ ਤਾਂ ਦੁਨਿਆਵੀ ਧਨ ਦੇ ਵਿੱਚ ਕਮੀ ਆਵੇਗੀ ਤੇ ਨਾ ਨਾਮ ਨਿਧਾਨ ਖਜ਼ਾਨੇ 'ਚ ਕਮੀ ਆਵੇਗੀ ਜੇ ਵੰਡ ਕੇ ਛਕਾਂਗੇ ਤੇ। ਪ੍ਰਫੁੱਲਤ ਹੋਵੇਗਾ, ਵਧੇਗਾ, ਦੁਨਿਆਵੀ ਧਨ ਵੀ ਵਧੇਗਾ। ਇਹ ਨਹੀਂ ਕਿ ਦੁਨਿਆਵੀ ਨਹੀਂ ਵਧੇਗਾ, ਉਹ ਵੀ ਵਧੇਗਾ। ਪਰ ਕਦੋਂ ਵਧੇਗਾ? ਜਿਹੜਾ ਧਨ ਦਸਾਂ ਨੌਹਾਂ ਦੀ ਕਿਰਤ ਹੈ, ਜਿਹੜੇ ਗੁਰੂ ਨਾਨਕ ਨੇ ਕਿਰਤ ਕੀਤੀ ਹੈ, ਜਿਹੜੀ ਹੱਥੀਂ ਮਿਹਨਤ ਕੀਤੀ ਹੈ, ਉਹ ਕਿਰਤ। ਤੇ ਸਤਿਗੁਰ ਕਹਿੰਦੇ ਨੇ ਭਈ ਜਿਨ੍ਹਾਂ ਨੇ ਕਿਰਤ ਕੀਤੀ ਹੈ ਉਹਨਾਂ ਨੇ ਹੀ ਸੁੱਖ ਪ੍ਰਾਪਤ ਕਰਨੇ ਕੀਤੇ ਨੇ। ਦੇਖ ਸਰੂਪ ਪੂਰਨ ਭਈ ਆਸਾ, ਦਰਸ਼ਨ ਭੇਟਤ ਉਤਰੀ ਭੁੱਖ। ਹੁਣ ਭੁੱਖਾਂ ਜਿਹੜੀਆਂ ਨੇ ਮੋਹ ਮਾਇਆ ਦੀਆਂ ਉਹ ਉਤਰ ਗਈਆਂ, ਹੁਣ ਭੁੱਖ ਨਹੀਂ ਰਹਿ ਗਈ। ਹੁਣ ਤਾਂ ਇੱਕੋ ਹੀ ਅਰਦਾਸ ਹੈ, ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਐ, ਉਤਰੈ ਮਨ ਕੀ ਭੁੱਖ। ਪਰਮਾਤਮਾ ਤੇਰੇ ਅੱਗੇ ਇਹੋ ਹੀ ਅਰਦਾਸ ਹੈ ਕਿ ਮਨ ਵਿੱਚ ਹੁਣ ਕੋਈ ਭੁੱਖ ਨਾ ਆਵੇ, ਜੇ ਕੋਈ ਹੈ ਵੀ ਹੈ ਤੇ ਉਹ ਉਤਰ ਜਾਵੇ, ਚਲੀ ਜਾਵੇ, ਹੁਣ ਭੁੱਖ ਨਾ ਕੋਈ ਰਹੇ। ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ ਸਾਡੇ ਤੇ। ਕਹਿੰਦੇ ਚਾਰ ਪਦਾਰਥ ਅਸ਼ਟ ਮਹਾਸਿੱਧ, ਧਰਮ ਅਰਥ ਕਾਮ ਮੋਖ। ਇਹ ਚਾਰ ਪਦਾਰਥ ਨੇ। ਕਹਿੰਦੇ ਇਹਨਾਂ ਚਾਰ ਪਦਾਰਥਾਂ ਵਾਸਤੇ ਹੀ ਮਨੁੱਖ ਭੱਜਿਆ ਫਿਰਦਾ ਹੈ। ਤੇ ਸਤਿਗੁਰੂ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵੈਸੇ ਸੁਖਮਨੀ ਸਾਹਿਬ ਸਮਝਾਇਆ ਹੈ ਕਿ ਚਾਰ ਪਦਾਰਥ ਜੇ ਕੋ ਮੰਗੇ ਸਾਧ ਜਨਾਂ ਕੀ ਸੇਵਾ ਲਾਗੈ। ਜੇ ਕੋਈ ਚਾਰ ਪਦਾਰਥ ਚਾਹੁੰਦਾ ਹੈ ਨਾ, ਉਹ ਸਾਧ ਸੰਗ, ਸਾਧ ਦਾ ਸੰਗ ਇਹ ਨਹੀਂ ਵੀ ਕਿਸੇ ਪਹਿਰਾਵੇ ਵਾਲੇ ਵੱਡੇ ਚੋਲੇ ਪਾਏ ਵਾਲੇ ਸਾਧ ਦੀ ਗੱਲ ਹੋ ਰਹੀ ਹੈ। ਇਹ ਸਾਧ ਦੀ ਗੱਲ ਹੋ ਰਹੀ ਗੁਰੂ ਦੀ ਤੇ ਗੁਰੂ ਦੀ ਸੰਗਤ ਦੀ। ਉਹਦੀ ਸੇਵਾ ਵਿੱਚ ਲੱਗਣਾ ਕਰੇ ਤੇ ਇਹ ਚਾਰੇ ਪਦਾਰਥ ਮਿਲ ਜਾਵਣਗੇ। ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਇੱਥੇ ਕਹਿ ਰਹੇ ਚਾਰ ਪਦਾਰਥ ਅਸ਼ਟ ਮਹਾਸਿੱਧ, ਅਸ਼ਟ ਮਹਾਸਿੱਧ, ਵੱਡੀਆਂ ਕਰਾਮਾਤਾਂ, ਵੱਡੀਆਂ ਕਰਾਮਾਤਾਂ ਸਿੱਧਾਂ। ਤੇ ਗੁਰਮੁਖ ਪਿਆਰੇ ਸਤਿਗੁਰੂ ਕਹਿੰਦੇ ਨੇ ਵੀ ਇਹ ਜਿਹੜੀਆਂ ਅਸ਼ਟ ਭਾਵ ਹੁੰਦਾ ਅੱਠ, ਅਸ਼ਟ ਦਾ ਅਰਥ ਹੈ ਅੱਠ। ਜਿਹੜੀਆਂ ਅੱਠ ਵੱਡੀਆਂ ਕਰਾਮਾਤਾਂ ਤਾਕਤਾਂ ਦੇਣ ਵਾਲਾ ਹੈ ਨਾ, ਉਹ ਪਰਮਾਤਮਾ ਆਪ ਹੀ ਹੈ। ਤੇ ਪਰਮਾਤਮਾ ਆਪ ਹੀ ਹੈ ਕਾਮ ਧੇਨ ਪਾਰ ਜਾਤ ਹਰ ਹਰ ਰੁੱਖ।
ਸਨਾਤਨ ਮਤ ਦੀ ਮਨੌਤ ਹੈ ਇੱਕ ਕਾਮ ਧੇਨਾ ਗਊ ਤੇ ਪਾਰਜਾਤ ਰੁੱਖ। ਗੁਆਂਢੀ ਮਤ, ਹਿੰਦੂ ਮਤ ਜਿਹੜਾ ਹੈ ਨਾ, ਸਨਾਤਨ ਮਤ ਆਪਾਂ ਕਹਿੰਦੇ ਜਿਹਨੂੰ, ਇਹਦੀ ਮਨੌਤ ਹੈ, ਉਹ ਮੰਨਦੇ ਨੇ। ਉਹ ਕਹਿੰਦੇ ਵੀ ਇੱਕ ਕਾਮਧੇਨਾ ਗਊ ਹੈ ਜਿਹੜੀਆਂ ਸਭ ਦੀਆਂ ਇੱਛਾ ਪੂਰੀਆਂ ਕਰਦੀ ਹੈ, ਇੱਕ ਪਾਰਜਾਤ ਰੁੱਖ ਹੈ ਦੇਵਲੋਕ ਦੇ ਵਿੱਚ। ਸਤਿਗੁਰੂ ਜੀ ਕਹਿੰਦੇ ਨੇ ਹੋਵੇਗਾ, ਪਰ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਕਹਿੰਦੇ ਉਹ ਵੀ ਕਿਸੇ ਦੇ ਵੱਸ ਵਿੱਚ ਆ, ਜੇ ਉਹ ਹੈਗੀ ਵੀ ਹੈ ਨਾ ਤੇ ਉਹ ਵੀ ਕਿਸੇ ਦੇ ਵੱਸ ਵਿੱਚ, ਉਹਦੇ ਤੋਂ ਉੱਪਰ ਵੀ ਕੋਈ ਬੈਠਾ ਹੈ, ਉਹਨੂੰ ਕੁਝ ਦੇਣ ਵਾਲਾ ਵੀ ਹੈਗਾ ਏ। ਜੇ ਉਹ ਕਿਸੇ ਦੀ ਇੱਛਾ ਪੂਰੀਆਂ ਕਰਦੀ ਹੈ, ਉਹਦੇ ਕੋਲ ਆਪਣੀ ਸੱਤਿਆ ਨਹੀਂ ਹੈ, ਇੱਛਾ ਪੂਰਕ ਕੋਈ ਹੋਰ ਹੈ, ਦਾਤਾਂ ਦਾ ਮਾਲਕ ਕੋਈ ਹੋਰ ਹੈ, ਉਹ ਪਰਮਾਤਮਾ ਹੈ, ਉਹ ਅਕਾਲ ਪੁਰਖ ਹੈ। ਤੇ ਅਕਾਲ ਪੁਰਖ ਸਭ ਦਾ ਹੈ। ਕੋਈ ਰਾਮ ਕਹਿ ਲੇ, ਕੋਈ ਅੱਲਾ ਕਹਿ ਲੇ, ਕੋਈ ਵਾਹਿਗੁਰੂ ਕਹਿ ਲੇ, ਉਹ ਅਕਾਲ ਪੁਰਖ ਇੱਕ ਉਹ ਹਸਤੀ ਹੈ ਜਿਹੜੀ ਹਸਤੀ ਨੇ ਗੁਰਮੁਖ ਪਿਆਰੇ ਸਮੁੱਚੇ ਬ੍ਰਹਿਮੰਡ ਨੂੰ ਥੰਮਿਆ ਹੋਇਆ ਹੈ, ਸਮੁੱਚੇ ਬ੍ਰਹਿਮੰਡ ਸ੍ਰਿਸ਼ਟੀ ਨੂੰ ਜਿਹੜਾ ਚਲਾ ਰਿਹਾ ਹੈ ਉਹ ਅਕਾਲ ਪੁਰਖ ਹੈ। ਤੇ ਸਤਿਗੁਰੂ ਕਹਿੰਦੇ ਨੇ ਕਾਮ ਧੇਨ ਪਾਰਜਾਤ ਹਰ ਹਰ ਰੁੱਖ। ਹੁਣ ਇਹ ਜਿਹੜੇ ਰੁੱਖ ਨੇ ਇਹ ਪਰਮਾਤਮਾ ਆਪ ਹੀ ਸਭ ਕੁਝ ਹੈ, ਕਾਮ ਧੇਨ ਵੀ ਆਪ ਹੈ ਤੇ ਪਾਰਜਾਤ ਰੁੱਖ ਵੀ ਉਹ ਆਪ ਹੀ ਹੈ। ਨਾਨਕ ਸਰਨ ਗਹੀ ਸੁਖ ਸਾਗਰ, ਜਨਮ ਮਰਨ ਫਿਰ ਗਰਭ ਨਾ ਧੁਖ। ਸੁੱਖਾਂ ਦਾ ਸਮੁੰਦਰ, ਸਰਨ ਗਹੀ ਸੁਖ ਸਾਗਰ। ਨਾਨਕ ਸਰਨ ਗਹੀ ਸੁਖ ਸਾਗਰ, ਸੁੱਖਾਂ ਦਾ ਸਾਗਰ, ਸੁੱਖਾਂ ਦਾ ਸਾਗਰ। ਪਰਮਾਤਮਾ ਸਾਧ ਸੰਗਤ ਜੀ ਸੁੱਖਾਂ ਦਾ ਸਾਗਰ ਹੈ ਤੇ ਉਸ ਦਾ ਆਸਰਾ ਲੈਣਾ ਕਰੀਏ, ਸ਼ਰਨ ਵਿੱਚ ਜਾਣਾ ਕਰੀਏ ਐਸੇ ਪਰਮਾਤਮਾ ਦੀ ਜਿਹਦੇ ਘਰ ਵਿੱਚ ਸੁੱਖ ਹੀ ਸੁੱਖ ਨੇ, ਸੁੱਖ ਹੀ ਸੁੱਖ ਨੇ। ਤੇ ਜਿਹੜੇ ਆਸਰਾ ਲੈ ਲੈਂਦੇ ਨੇ ਨਾ, ਜਿਹੜੇ ਸ਼ਰਨ ਵਿੱਚ ਆ ਜਾਂਦੇ ਨੇ, ਜਨਮ ਮਰਨ ਫਿਰ ਗਰਭ ਨਾ ਧੁਖ। ਕਹਿੰਦੇ ਉਹਨਾਂ ਨੂੰ ਜੰਮਣ ਮਰਨ ਦਾ ਗੇੜ ਨਹੀਂ ਪੈਂਦਾ। ਜੰਮਣ ਮਰਨਾ ਉਹਨਾਂ ਦੇ ਫਿਕਰ ਫਾਕੇ ਜਿਹੜੇ ਖਤਮ ਹੋ ਜਾਂਦੇ ਨੇ, ਉਹ ਫਿਰ ਭੈੜੀਆਂ ਜੂਨਾਂ ਦੇ ਵਿੱਚ ਨਹੀਂ ਪੈਂਦੇ, ਸਾਰੀਆਂ ਚਿੰਤਾਵਾਂ ਖਤਮ ਹੋ ਜਾਂਦੀਆਂ ਨੇ, ਕਿਉਂਕਿ ਫਿਰ ਉਹ ਉਸ ਘਰ ਵਿੱਚ ਜਾਂਦੇ ਜਿਸ ਘਰ ਦੀਆਂ ਆਪਾਂ ਬਾਤਾਂ ਪਾਉਂਦੇ ਹਾਂ ਕਿ ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ, ਜਿੱਥੇ ਜੰਮਣਾ ਮਰਨਾ ਨਹੀਂ ਪੈਂਦਾ, ਇਸ ਘਰ ਦੀਆਂ ਬਾਤਾਂ ਨੇ।